ਤੁਸੀਂ ਵੇਖ ਰਹੇ ਹੋ ABP Sanjha, ਜੋਸ਼, ਜਜ਼ਬਾ, ਜਨੂੰਨ।
ਸਤਿ ਸ਼੍ਰੀ ਅਕਾਲ। ਇਸ ਵਾਰ ਦੀ ਵੱਡੀ ਖਬਰ ਫਿਰ ਦਿੱਲੀ ਤੋਂ ਹੈ, ਜਿੱਥੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ Manjeet Singh GK ਨੇ ਆਪਣਾ ਬਿਆਨ ਜਾਰੀ ਕੀਤਾ। ਇੱਕ ਬਿਆਨ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਜਿਹੜਾ ਉਹਨਾਂ ਵੱਲੋਂ ਅਸਤੀਫੇ ਦੀ ਗੱਲ ਹੋ ਰਹੀ ਸੀ, ਉਹ ਬਿਲਕੁਲ ਅਫਵਾਹ ਹੈ। ਹਾਲਾਂਕਿ ਉਹਨਾਂ ਨੇ ਇਹ ਗੱਲ ਮੰਨੀ ਹੈ ਕਿ DSGMC ਦੇ ਪ੍ਰਧਾਨ ਦਾ ਅਹੁਦਾ ਉਹਨਾਂ ਨੇ ਫਿਲਹਾਲ ਛੱਡਤਾ ਹੈ ਔਰ ਉਹਦੀ ਜਿਹੜੀ ਕਾਰਗੁਜ਼ਾਰੀ ਹਾਲੇ ਤੱਕ ਉਹਨਾਂ ਦੇ ਮੀਤ ਪ੍ਰਧਾਨ ਜਿਹੜੇ ਕਮੇਟੀ ਦੇ ਉਹ ਦੇਖਣਗੇ। ਲੇਕਿਨ ਉਹਨਾਂ ਨੇ ਇਹ ਗੱਲ ਸਪਸ਼ਟ ਕੀਤੀ ਹੈ ਕਿ ਨਾ ਉਹਨਾਂ ਨੇ ਪਾਰਟੀ ਤੋਂ ਰਿਜ਼ਾਈਨ ਕੀਤਾ, ਨਾ ਹੀ ਆਪਣੇ ਅਹੁਦੇ ਤੋਂ ਰਿਜ਼ਾਈਨ ਕੀਤਾ। ਨਾਲ ਹੀ ਉਹਨਾਂ ਨੇ ਐਡ ਔਨ ਕੀਤਾ ਕਿ ਪਾਰਟੀ ਨੂੰ ਡੈਫੀਨਿਟਲੀ ਨੁਕਸਾਨ ਹੋਇਆ, ਜਿਹੜੀਆਂ ਬੇਅਦਬੀ ਨੂੰ ਲੈ ਕੇ ਇਸ਼ੂਜ਼ ਹੋਏ ਔਰ ਡੇਰਾ ਮੁਖੀ ਨੂੰ ਮਾਫੀ ਨੂੰ ਲੈ ਕੇ ਹੋਏ। ਉਸ ਤੋਂ ਬਾਅਦ ਜਿਹੜਾ ਟਕਸਾਲੀ ਅਕਾਲੀਆਂ ਨੂੰ ਲੈ ਕੇ ਇਸ਼ੂ ਅਕਾਲੀ ਦਲ ਫੇਸ ਕਰ ਰਹੀ ਹੈ, ਇਹਦੇ ਵਿੱਚ ਵੀ ਜੀਕੇ ਨੇ ਬਿਲਕੁਲ ਕਿਹਾ ਕਿ ਜਿਹੜਾ ਨਵਾਂ ਲੀਡਰਸ਼ਿਪ ਹੈ ਅਕਾਲੀ ਦਲ ਦੀ ਔਰ ਜਿਹੜੀ ਟਕਸਾਲੀ ਅਕਾਲੀ ਨੇ, ਉਹਨਾਂ ਵਿੱਚ ਕੋਆਰਡੀਨੇਸ਼ਨ ਦੀ ਕਮੀ ਹੈ ਔਰ ਉਹ ਖੁਦ ਸਾਰੀਆਂ ਗੱਲਾਂ ਪਾਰਟੀ ਪਲੇਟਫਾਰਮ ਤੋਂ ਚੁੱਕਣਗੇ। ਇਹਦੇ ਨਾਲ ਹੀ ਉਹਨਾਂ ਨੇ ਇਹ ਵੀ ਗੱਲ ਕੀਤੀ ਹੈ ਵੀ ਉਹਨਾਂ ਦੀ ਪਾਰਟੀ ਨਾਲ ਔਰ ਕਿਸੇ ਨਾਲ ਕੋਈ ਨਾਰਾਜ਼ਗੀ ਨਹੀਂ ਹੈ।
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨਗੀ ਤੋਂ ਅਸਤੀਫੇ ਦੇ ਕਈ ਜਗ੍ਹਾ ਤੇ ਖਬਰਾਂ ਆ ਰਹੀਆਂ। ਮੈਂ ਕਿਸੇ ਕਿਸਮ ਦਾ ਅਸਤੀਫਾ ਨਹੀਂ ਦਿੱਤਾ। ਇਹ ਸਾਡਾ ਕਨਸਟੀਟਿਊਸ਼ਨ ਕਹਿੰਦਾ ਕਿ ਜਦੋਂ ਪ੍ਰਧਾਨ ਕਿਤੇ ਬਾਹਰ ਜਾਵੇ ਤਾਂ ਉਹ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੂੰ ਆਪਣਾ ਚਾਰਜ ਦਿੰਦਾ ਹੈ, ਤੇ ਮੈਂ ਆਪਣਾ ਚਾਰਜ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸਰਦਾਰ ਹਰਮੀਤ ਸਿੰਘ ਹੋਰਾਂ ਨੂੰ ਦਿੱਤਾ ਔਰ ਇਸ ਤੋਂ ਇਲਾਵਾ ਹੋਰ ਕੋਈ ਗੱਲ ਇਹਦੇ 'ਚ ਨਹੀਂ ਦੇਖੀ ਜਾਣੀ ਚਾਹੀਦੀ। ये मेरी समझ से बाहर है कि ये मुद्दा क्यों उठा। मैंने तो चार्ज रूटीन में दिया, पिछले 4, 5, 6 दिन से मैंने चार्ज दिया और अगले 10-12 दिन अभी मैं दिल्ली में नहीं हूँ, सो इसलिए ये इशू को लिया जा रहा है। ਕਈ ਜਗ੍ਹਾ ਮੀਡੀਆ ਦੇ ਵਿੱਚ ਇਹ ਵੀ ਆਇਆ ਕਿ ਬਰਗਾੜੀ ਜਾਂ ਡੇਰਾ ਮਾਫੀ ਦੀ ਗੱਲ ਕੀਤੀ ਹੈ। ਮੈਂ ਸਮਝਦਾ ਕਿ ਪਾਰਟੀ ਨੂੰ ਉਹਦਾ ਖਮਿਆਜ਼ਾ ਕਿਤੇ ਨਾ ਕਿਤੇ ਭੁਗਤਣਾ ਪਿਆ ਔਰ ਪਾਰਟੀ ਨੂੰ ਉਸ 'ਤੇ ਆਪਣੇ ਫੈਸਲੇ ਕਰੈਕਟ ਕਰਨ ਦੀ ਲੋੜ ਹੈ ਔਰ ਪਾਰਟੀ ਫੋਰਮ ਤੇ ਮੈਂ ਜ਼ਰੂਰ ਇਸ ਗੱਲ ਨੂੰ ਚੁੱਕਾਂਗਾ ਵੀ, ਲੇਕਿਨ ਨਾ ਮੈਂ ਪਾਰਟੀ ਛੱਡ ਕੇ ਗਿਆ ਵਾਂ, ਨਾ ਮੈਂ ਲੋਕਾਂ ਨੂੰ ਛੱਡ ਕੇ ਗਿਆ ਵਾਂ। 1948 ਤੋਂ ਮੇਰੇ ਪਰਿਵਾਰ ਦਿੱਲੀ ਦੇ ਸੰਗਤ ਦੀ ਸੇਵਾ 'ਚ ਹੈ। ਜਥੇਦਾਰ ਸੰਤੋਖ ਸਿੰਘ ਨੇ ਜੋ ਕੰਮ ਕੀਤੇ, ਮੈਨੂੰ ਦੱਸਣ ਦੀ ਲੋੜ ਨਹੀਂ। ਅਖੀਰ ਉਹਨਾਂ ਦੀ ਅਸੈਸੀਨੇਸ਼ਨ ਹੋਈ 81 'ਚ। ਉਹਦੇ ਬਾਅਦ ਮੈਂ 22-23 ਸਾਲ ਦੀ ਉਮਰ ਤੋਂ ਲੱਗਾ, ਅੱਜ 60 ਸਾਲ ਦਾ ਹੋ ਗਿਆ। ਹਰੇਕ ਇਸ਼ੂ ਤੇ, ਭਾਵੇਂ ਬੀਜੇਪੀ ਦੇ ਖਿਲਾਫ ਮੈਨੂੰ ਬੋਲਣਾ ਪਿਆ ਹੋਵੇ, ਭਾਵੇਂ ਕਾਂਗਰਸ ਦੇ ਖਿਲਾਫ ਬੋਲਣਾ ਪਿਆ ਹੋਵੇ, ਆਪਣੇ ਇਸ਼ੂ ਤੇ ਰਹਿ ਕੇ, ਇੰਡੀਅਨ ਕਨਸਟੀਟਿਊਸ਼ਨ 'ਚ ਰਹਿ ਕੇ, ਮੇਰੇ ਤੇ ਹਮਲੇ ਵੀ ਹੋਏ, ਮੈਂ ਤਾਂ ਵੀ ਨਹੀਂ ਡਰਿਆ। ਮੇਰੇ ਪਿਤਾ ਦਾ ਕਤਲ ਹੋਇਆ ਸੀ, ਤਾਂ ਵੀ ਨਹੀਂ ਘਬਰਾਏ। ਮੈਂ ਸਮਝਦਾ ਜਿਹੜੇ ਲੋਕੀ ਅੱਜ ਇਹ ਭੰਗੜੇ ਪਾ ਰਹੇ ਨੇ ਕਿ ਸੱਜਣ ਟਾਈਟਲਰ ਭਗਤ ਦੇ ਦੋਸਤ ਜਿਹੜੇ ਨੇ ਕਿ ਇਹ ਮਨਜੀਤ ਸਿੰਘ ਇਹਨਾਂ ਤੋਂ ਕਿਤੇ ਪਿੱਛੇ ਹਟ ਗਿਆ, ਆਪਣੀ ਜ਼ਿੰਮੇਵਾਰੀ ਤੋਂ ਨਹੀਂ ਹਟਿਆ। ਪੰਥਕ ਇਸ਼ੂਜ਼ ਤੇ ਲੜਾਂਗੇ ਔਰ ਆਪਣਾ ਕੰਮ ਪੂਰਾ ਕਰਾਂਗੇ। मेरी कोई पार्टी से नाराज़गी नहीं है, अपनी राय होती है, राय हम पार्टी में बैठ के हाईकमांड से ज़रूर बात करेंगे। ਮੈਂ ਸਮਝਦਾ ਵਾਂ ਕਿ ਪਾਰਟੀ ਲੀਡਰਸ਼ਿਪ ਦੇ ਵਿੱਚ ਜਿਹੜੇ ਟਕਸਾਲੀ ਪੁਰਾਣੇ ਲੀਡਰ ਨੇ ਔਰ ਅੱਜ ਦੀ ਜਿਹੜੀ ਨਵੀਂ ਲੀਡਰਸ਼ਿਪ ਆਈ ਹੈ, ਉਹਨਾਂ 'ਚ ਆਪਸ 'ਚ ਕੋਆਰਡੀਨੇਸ਼ਨ ਦੀ ਕਮੀ ਹੈ। ਉਹ ਕੋਆਰਡੀਨੇਸ਼ਨ ਹੋਣੀ ਜ਼ਰੂਰੀ ਹੈ ਔਰ ਉਹ ਕੋਆਰਡੀਨੇਸ਼ਨ ਵਾਸਤੇ ਹੀ ਮੈਂ ਸਮਝਦਾ ਵਾਂ ਕਿ ਪਾਰਟੀ ਨੂੰ ਕੰਮ ਕਰਨਾ ਪਏਗਾ। ਇਹ ਗੱਲਾਂ ਜ਼ਰੂਰ ਪਾਰਟੀ ਫੋਰਮ ਤੇ ਮੈਂ ਕਰਾਂਗਾ।
क्या पार्टी अध्यक्ष बदलने की भी ਲੋੜ ਹੈ?
मेरा इस टॉपिक पे कोई वो नहीं है। मैं समझता हूँ कि पार्टी को अपनी पॉलिसीज़ के ऊपर एक बारी फिर से पुनर्विचार करना पड़ेगा।